ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਜੜੀਆਂ ਬੂਟੀਆਂ ਦੇ ਬਾਰੇ 'ਚ, ਵੀ ਆਪਣੇ ਜਿਹੜੇ ਨਹਿਰਾਂ ਦੇ ਕੰਢੇ ਹੁੰਦੇ ਆ, ਸੂਇਆਂ ਦੇ ਕੰਢੇ ਹੁੰਦੇ ਆ, ਜਾਂ ਜਿਹੜੀ ਖਾਲੀ ਥਾਂ ਪਈ ਆ ਜਿੱਥੇ ਰਾਉਂਡ ਅਪ ਜਾਂ ਹੋਰ ਝਟਪਟ ਵਰਗੀ ਸਪਰੇਅ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ ਵੀ ਇੱਥੇ ਨਹੀਂ ਕਰਦੇ, ਕਿਉਂਕਿ ਖੇਤਾਂ ਦੀਆਂ ਵੱਟਾਂ ਤੇ ਜਾਂ ਹੋਰ ਆਪਦੇ ਨਿੱਜੀ ਸਥਾਨ ਦੇ ਉੱਤੇ ਹਰੇਕ ਜ਼ਿਮੀਂਦਾਰ ਭਰਾ ਝਟਪਟ ਜਾਂ ਰਾਉਂਡ ਅਪ ਮਾਰ ਦਿੰਦੇ ਆ ਵੀ ਘਾਹ ਫੂਸ ਨੂੰ ਖਤਮ ਕਰਨ ਵਾਸਤੇ। ਪਰ ਜਿਹੜੇ ਸੂਏ ਹੁੰਦੇ ਆ ਜਾਂ ਨਹਿਰਾਂ ਹੁੰਦੀਆਂ, ਉਹਨਾਂ ਦੇ ਕਿਨਾਰਿਆਂ ਦੇ ਉੱਤੇ ਜਿਹੜੀਆਂ ਇਹ ਜੜੀਆਂ ਬੂਟੀਆਂ ਵਾ, ਕੀਮਤੀ ਜੜੀਆਂ ਬੂਟੀਆਂ, ਇਹ ਅੱਜ ਵੀ ਮੌਜੂਦ ਆ। ਜਿਵੇਂ ਇਹ ਦੇਖੋ, ਇਹ ਵੀ ਇੱਕ ਜੜੀ ਬੂਟੀ ਆ ਤੇ ਇਹ ਵੀ ਬਹੁਤ ਲਾਭਕਾਰੀ ਹੋ ਸਕਦੀ ਆ। ਦੇਖੋ ਗਿਰਾਂ ਦੀ। ਤੇ ਇਹਨਾਂ ਜੜੀਆਂ ਬੂਟੀਆਂ ਦੀ ਪਛਾਣ ਕਰਨ ਵਾਸਤੇ ਤੁਹਾਨੂੰ ਆਯੁਰਵੈਦ ਪੂਰੀ ਚੰਗੀ ਤਰ੍ਹਾਂ ਪੜ੍ਹਨਾ ਪਊਗਾ ਜਾਂ ਕਿਸੇ ਸਿਆਣੇ ਬਜ਼ੁਰਗ ਕੋਲੇ ਬੈਠਣਾ ਪੈਣਾ ਵੀ ਇਹ ਜੜੀ ਬੂਟੀ ਕਿਸ ਕੰਮ ਆਉਂਦੀ ਆ ਤੇ ਇਹਦੀ ਪਛਾਣ ਕੀ ਆ। ਆਹ ਦੇਖੋ, ਇਹ ਦੇਖਣ ਨੂੰ ਬੇਫਾਲਤੂ ਜਿਹੇ ਲੱਗਦੇ ਆ ਤੇ ਪਰ ਇਹਨਾਂ ਦੇ ਵਿੱਚ ਹੀ ਕਿਤੇ ਅਸਵਗੰਧਾ ਛੁਪੀ ਵੀ ਆ, ਕਿਤੇ ਇੱਟ ਸੱਟਾ ਤੇ ਕਿਤੇ ਪੁੱਠ ਕੰਡਾ। ਤੇ ਇਹ ਹੈਗਾ ਦੇਸੀ ਅੱਕ। ਅੱਕ ਵੀ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਪੈਂਦਾ, ਜਿਵੇਂ ਇਹਦਾ ਦੁੱਧ ਜਾਂ ਜਿਹੜਾ ਹੁੰਦਾ ਉਹ ਕੱਢ ਕੇ ਦੰਦਾਂ ਦੀ ਦਵਾਈ, ਚੰਬਲ ਦੀ ਦਵਾਈ ਬਣਦੀ ਆ ਤੇ ਹੋਰ ਚੀਜ਼ਾਂ ਵਿੱਚ ਮਿਕਸ ਕਰਨੀਆਂ ਪੈਂਦੀਆਂ ਇਹਦੇ। ਇਸ ਤਰ੍ਹਾਂ ਹੀ ਆਹ ਦੇਖੋ ਇੱਧਰ ਵੀ ਬਹੁਤ ਵਧੀਆ ਜੜੀਆਂ ਬੂਟੀਆਂ ਜਿਹੜੀਆਂ ਹੁੰਦੀਆਂ ਵਾ ਉਹ ਮੌਜੂਦ ਆ ਅੱਜ ਵੀ ਖਾਲੀ ਥਾਵਾਂ ਦੇ ਉੱਤੇ। ਭੂਮੀ ਆਮਲਾ ਹੋ ਗਿਆ, ਜਿਵੇਂ ਭੂਮੀ ਆਮਲੇ ਦੀ ਪਛਾਣ ਕਰਨੀ ਵੀ ਲਾਜ਼ਮੀ ਆ ਵੀ ਭੂਮੀ ਆਮਲਾ ਕਿਹੋ ਜਿਹਾ ਹੁੰਦਾ, ਤੇ ਉਹਦੇ ਕਰਕੇ ਤੁਹਾਨੂੰ ਬਹੁਤ ਸਾਰੇ ਫਾਇਦੇ ਆਪਣੇ ਇਹ ਫ੍ਰੀ ਦੀਆਂ ਚੀਜ਼ਾਂ ਨਾਲ ਹੀ ਮਿਲ ਸਕਦੇ ਆ। ਬਹੁਤ ਸਾਰੀਆਂ ਦਵਾਈਆਂ ਤੁਸੀਂ ਘਰੇ ਹੀ ਤਿਆਰ ਕਰ ਸਕਦੇ ਹੋ ਤੇ ਬਹੁਤ ਸਾਰੇ ਰੋਗਾਂ ਦੇ ਨਾਲ ਨਜਿੱਠਣ ਵਾਸਤੇ ਇਹ ਜੜੀਆਂ ਬੂਟੀਆਂ ਜਿਹੜੀਆਂ ਬਹੁਤ ਲਾਭਕਾਰੀ ਆ। ਹੁਣ ਇਹਨਾਂ ਦੀ ਪਛਾਣ ਕਿਵੇਂ ਕਰਨੀ ਆ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਤੇ ਇੰਨੀਆਂ ਜੜੀਆਂ ਬੂਟੀਆਂ ਦੀ ਆਪਾਂ ਚੰਗੀ ਤਰ੍ਹਾਂ ਜਿਹੜੀ ਪਰਖ ਨਹੀਂ ਕਰ ਸਕਦੇ ਵੀ ਕਿਹੜੀ ਜੜੀ ਬੂਟੀ ਕਿਵੇਂ ਆ। ਪਰ ਜੇ ਤੁਸੀਂ ਜੜੀਆਂ ਬੂਟੀਆਂ ਦੇ ਇਹਨਾਂ ਦਾ ਫਾਇਦਾ ਲੈਣਾ ਵਾ, ਇਹਨਾਂ ਦੇ ਗੁਣ ਲੈਣੇ ਆ, ਤਾਂ ਤੁਸੀਂ ਆਹ ਦੇਖੋ, ਇਹ ਬੱਕਰੀਆਂ ਫਿਰਦੀਆਂ। ਬੱਕਰੀਆਂ ਹਰ ਜੜੀ ਬੂਟੀ ਨੂੰ, ਜਿਹੜੀ ਵੀ ਧਰਤੀ ਦੇ ਉੱਤੇ ਚੀਜ਼ ਉੱਗਦੀ ਆ, ਉਹਨੂੰ ਖਾ ਜਾਂਦੀਆਂ ਵਾ। ਕੋਈ ਚੀਜ਼ ਨਹੀਂ ਇਹੋ ਜਿਹੀ ਹੋਣੀ ਜਿਹੜੀ ਇਹਨੂੰ ਬੱਕਰੀ ਨਾ ਖਾਂਦੀ ਹੋਵੇ। ਤੇ ਉਸ ਤੋਂ ਬਾਅਦ ਇਹਨੇ ਦੇਣਾ ਹੁੰਦਾ ਦੁੱਧ। ਤੇ ਜੇ ਤੁਸੀਂ ਇਹਨਾਂ ਜੜੀਆਂ ਬੂਟੀਆਂ ਦੀ ਪਛਾਣ ਨਹੀਂ ਕਰ ਸਕਦੇ ਜਾਂ ਤੁਹਾਨੂੰ ਨਹੀਂ ਪਤਾ ਲੱਗਦਾ, ਤਾਂ ਤੁਹਾਨੂੰ ਜ਼ਿਆਦਾ ਤਕਲੀਫ ਝੱਲਣ ਦੀ ਲੋੜ ਨਹੀਂ। ਚੁੱਪ ਕਰਕੇ ਕੋਈ ਵੀ ਬੱਕਰੀਆਂ ਵਾਲਾ ਜਿਹੜਾ ਤੁਹਾਡੇ ਪਿੰਡ 'ਚ ਹੈਗਾ, ਸ਼ਹਿਰ 'ਚ ਹੈਗਾ, ਤਾਂ ਉਹ ਤੋਂ ਤੁਸੀਂ ਦੁੱਧ ਲੈ ਕੇ ਇਹਨਾਂ ਦਾ ਉਹ ਪੀ ਸਕਦੇ ਹੋ ਤੇ ਤੁਹਾਨੂੰ ਸਾਰੇ ਫਾਇਦੇ ਇਸ ਦੁੱਧ 'ਚੋਂ ਮਿਲ ਜਾਣਗੇ। ਹੁੰਦਾ ਬੱਕਰੀ ਦਾ ਗੁਣਕਾਰੀ ਦੁੱਧ ਦੇਖੋ ਬਾਈ, ਤਾਜ਼ਾ ਤਾਜ਼ਾ ਚੋਂਦਾ ਤੇ ਤੁਸੀਂ ਤਾਜ਼ਾ ਤਾਜ਼ਾ ਹੀ ਪੀਣਾ ਵਾ। ਇਹਨੂੰ ਉਬਾਲਣ ਦੀ ਲੋੜ ਨਹੀਂ ਹੁੰਦੀ ਵੀ ਤੁਸੀਂ ਉਬਾਲਾ ਦੇ ਦਿਓ ਇਹਨੂੰ ਤੇ ਸਾਰੇ ਜਿਹੜੇ ਗੁਣ ਆ ਉਹਦੇ ਖਤਮ ਕਰ ਲਓ, ਕਿਉਂਕਿ ਨਿੱਘਾ ਹੀ ਹੁੰਦਾ ਦੁੱਧ ਇਹ। ਤੇ ਸਵੇਰੇ ਸਵੇਰੇ ਤੁਸੀਂ ਇੱਕ ਗਲਾਸ ਇਹਦਾ ਜ਼ਰੂਰ ਪੀਓ ਤੇ ਤੁਹਾਨੂੰ ਸਾਰੇ ਗੁਣ ਇਹਦੇ ਵਿੱਚੋਂ ਹੀ ਮਿਲ ਜਾਣਗੇ।
ਬਾਹਲੀਆਂ ਦਵਾਈਆਂ ਦੇ ਚੱਕਰ 'ਚ ਉਲਝਣ ਦੀ ਲੋੜ ਨਹੀਂ ਵੀ ਕਿਹੜੀਆਂ ਆਪਾਂ ਦਵਾਈਆਂ ਵਰਤਣੀਆਂ, ਕਿਹੜੀਆਂ ਨਹੀਂ ਵਰਤਣੀਆਂ। ਤੇ ਬੱਕਰੀ ਦਾ ਦੁੱਧ ਸਾਰਿਆਂ ਨਾਲੋਂ ਵਧੀਆ ਪੌਸ਼ਟਿਕ ਖੁਰਾਕ ਆ। ਬੱਚਿਆਂ ਨੂੰ ਵੀ ਤੁਸੀਂ ਪਿਆ ਸਕਦੇ ਹੋ, ਕਿਉਂਕਿ ਇਹ ਹਲਕਾ ਹੁੰਦਾ, ਪਤਲਾ ਹੁੰਦਾ, ਫੈਟ ਘੱਟ ਹੁੰਦੀ ਹੈ ਇਹਦੇ 'ਚ ਤੇ ਪਚ ਛੇਤੀ ਜਾਂਦਾ ਬੱਚਿਆਂ ਦੇ। ਸੋ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚ ਆਪਣੇ ਮੌਜੂਦ ਆ ਤੇ ਬਸ ਜਾਣਨ ਦੀ ਜ਼ਰੂਰਤ ਹੁੰਦੀ ਆ ਵੀ ਇਹਦੇ ਵਿੱਚ ਹੈ ਕੀ ਆ ਤੇ ਕਿਉਂ ਇਹਨੂੰ ਗੁਣਕਾਰੀ ਮੰਨਿਆ ਜਾਂਦਾ ਵਾ। ਧੰਨਵਾਦ ਜੀ।